ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Happy Mother's Day. ਅੱਜ ਮਦਰ ਡੇ ਹੈ ਜੀ। ਸਾਡੇ ਵੱਲੋਂ, ਜਾਣੀ ਸਾਰਿਆਂ ਵੱਲੋਂ, ਸਾਰਿਆਂ ਮਦਰਸ ਨੂੰ ਬਹੁਤ ਬਹੁਤ ਜ਼ਿਆਦਾ ਹੈਪੀ ਮਦਰਸ ਡੇ। ਤੇ ਹੁਣ ਆਪੋ ਆਪਣੇ ਬੱਚਿਆਂ ਨਾਲ ਜਿਵੇਂ ਸਾਰਿਆਂ ਨੇ ਸੈਲੀਬ੍ਰੇਟ ਕੀਤਾ ਹੈ ਜਾਂ ਕਰਨਗੇ, ਹਨਾ, ਅਸੀਂ ਵੀ ਕਰ ਰਹੇ ਹਾਂ। ਤੇ ਪ੍ਰਮਾਤਮਾ ਸਾਰੇ ਬੱਚਿਆਂ ਨੂੰ ਤੰਦਰੁਸਤੀ ਦੇਵੇ, ਸਾਰੀਆਂ ਮਾਵਾਂ ਨੂੰ ਤੰਦਰੁਸਤੀ ਦੇਵੇ, ਇਹ ਸਾਡੀ ਵਿਸ਼ ਹੈ। ਬੋਲੋ ਦੀਦੀ, ਮਦਰਸ ਲਈ ਕੁਛ। ਚਲੋ ਫਿਰ ਬੱਚਿਆਂ ਤੋਂ ਬੁਲਾਉਣੇ ਆਪਾਂ, ਠੀਕ ਹੈ? ਹਾਂ, ਤੇ ਫਿਰ ਹੁਣ ਕੱਟੀਏ।
ਹਾਂਜੀ,
ਹੈਪੀ ਮਦਰ ਡੇ ਤਾਂ ਬੋਲੋ।
Happy Mother's Day.
Thank you. ਕੁਝ ਬੋਲਣਾ ਨਹੀਂ? ਦੋ ਲਾਈਨਾਂ ਬੋਲੋ, ਫਿਰ ਅੰਤਰਜੋਤ ਬੋਲੂ।
ਬਸ ਮੰਮੀ।
ਅੱਛਾ, ਅੰਤਰਜੋਤ ਪਹਿਲਾਂ ਤੂੰ ਬੋਲ।
Like, happy Mother's Day to you all. Like, oh, God bless you.
ਅੱਛਾ।
ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ।
Thank you.
Happy Mother's Day.
Yeah, ਹਾਂਜੀ, happy Mother's Day.
ਬਹੁਤ ਸੋਹਣੇ ਜੀ ਬੱਚਿਆਂ ਨੇ ਇਹ ਕੇਕ ਲੈ ਕੇ ਆਂਦਾ। ਇਹ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਇੱਧਰ ਇਹ ਦੇਖੋ, ਇਹਨੂੰ ਖੋਲੋ ਆਪੇ। ਤੇ ਫੁੱਲ ਦਿੱਤੇ ਨੇ, ਹਨਾ, ਜਿਵੇਂ ਜਿਵੇਂ ਜਿਹੜੇ ਜਿਹੜੇ ਬੱਚਿਆਂ ਦੀ ਜਿਵੇਂ ਇੱਛਾ ਹੁੰਦੀ ਹੈ।
ਇੱਧਰੋਂ ਖੁੱਲਣਾ ਨਾ?
ਹਾਂਜੀ। ਕੋਈ ਨਾ। ਇਹ ਲਓ ਜੀ, ਇਹ ਤੁਹਾਨੂੰ ਦਿਖਾਉਂਦੇ ਆ ਮਦਰਸ ਕੇਕ ਬੱਚਿਆਂ ਦਾ। ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ। ਇਹਨਾਂ ਨੇ ਕਾਫੀ ਚੁਆਇਸ ਕੀਤੀ ਹੈ, ਕਾਫੀ ਮਿਹਨਤ ਕੀਤੀ ਹੈ। ਜਾਣੀ ਬੱਚੇ ਪਹਿਲਾਂ ਗਏ ਨੇ ਮਾਰਕੀਟ, ਜਾ ਕੇ ਉੱਥੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਮਿਹਨਤ ਕਰਕੇ ਇਸ ਤਰ੍ਹਾਂ ਦਾ ਬਣਵਾਇਆ, ਬਣਵਾ ਕੇ ਲੈ ਕੇ ਆਏ ਨੇ, ਨਾਲ ਬੁੱਕੇ ਲੈ ਕੇ ਆਏ ਨੇ ਤੇ ਫਿਰ ਉਹ ਦਿੱਤੇ ਨੇ। ਤੇ ਹੁਣ ਇਹਨੂੰ ਆਪਾਂ ਕੱਟਦੇ ਹਾਂ। ਚਲੋ।
ਹੋਰ ਹੌਲੀ ਹੌਲੀ।
ਇਹ ਕੇਕ ਹੈ ਕਿ ਪੱਥਰ ਹੈ? ਇਹ USA ਦਾ ਕੇਕ ਹੈ ਜੀ।
Why you put it in fridge? ਮੈਂ ਫਰਿੱਜ 'ਚ ਕਿਉਂ ਪਾਇਆ ਸੀ?
ਕੋ ਟੁੱਟ ਜਾਣਾ ਹੈ।
ਖਾ ਕੇ ਵੇਖ।
ਹਾਂ।
ਗੁੰਨੂ, ਤੂੰ ਵੀ ਖਵਾ ਦੇ।
ਇਹਨਾਂ ਦੇ ਵਿੱਚ ਸਟ੍ਰਾਬੇਰੀਆਂ ਨੇ ਆ।
ਓਕੇ, ਗੁੰਨੂ, ਤੂੰ ਵੀ ਖਵਾ ਦੇ।
Thank you.
ਪਿੱਛੇ ਵਗ ਜਾਣ।
ਕਿਵੇਂ ਦੀਆਂ ਲੱਗੀਆਂ?
Very tasty. ਇਹ US ਕਰਤਾ, ਕਰਤਾ ਦੀਦੀ ਨੇ ਤਾਂ ਕਰਤਾ, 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 ਕਰਤਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਿਓ ਹੁਣ ਮੇਰੀ ਵਾਰੀ।
ਇੱਕ ਤਾਂ ਜ਼ੋਰ ਮਾਰਿਆ, ਤੁਸੀਂ ਉਹੀ ਤੋੜ ਦੋਗੇ। ਇੱਥੇ ਟੁੱਟੇ ਨੂੰ ਤੋੜ ਦੋ।
ਲਓ ਜੀ, ਹੋ ਗਿਆ, ਹੋ ਗਿਆ।
ਹੋ ਗਿਆ, ਲੈ ਖਵਾ ਹੁਣ।
ਚਲੋ ਖਵਾ ਦੇ। ਗੁੱਡ।
Thank you.
ਪਹਿਲਾਂ ਗੁੰਨੂ ਦਾ ਬਰਥਡੇ ਮਨਾਇਆ ਸੀ ਜੀ ਇੱਧਰ ਆ ਕੇ, ਹੁਣ ਮਦਰਸ ਡੇ ਆਪਾਂ ਮਨਾ ਰਹੇ ਹਾਂ ਪੱਕੇ ਅਮਰੀਕਾ ਵਾਲੀ ਫੈਮਿਲੀ ਦੇ ਨਾਲ।
ਕੇਕ ਬਹੁਤ ਸਵਾਦ ਹੈ।
ਬਹੁਤ ਵਧੀਆ ਚੁਆਇਸ ਹੈ ਬੱਚਿਆਂ ਦੀ। ਤੇ ਆਜੋ ਵੀਰ ਜੀ, ਤੁਸੀਂ ਵੀ ਛਕੋ, ਤੁਸੀਂ ਵੀ ਆਓ ਵਿੱਚ। ਗੁੰਨੂ, ਹੁਣ ਤੂੰ ਫੜ ਲਈ।
ਕੁਛ ਮਦਰ ਡੇ ਬਾਰੇ ਬੋਲੋ। ਇਹ ਸਾਡੀ ਕੁੜੀ ਏ, ਇਹਦੇ ਵਿਚਾਰ ਬਹੁਤ ਅੱਛੇ ਨੇ ਔਰ ਮਤਲਬ ਕਿ ਵਧੀਆ ਇਹ ਕੁੜੀ ਮਤਲਬ ਕਿ ਬੋਲਦੀ ਹੈਗੀ ਏ। ਇਹਦੀ ਸੋਚ ਬੜੀ ਉੱਚੀ ਏ ਤੇ ਜਿਹਨਾਂ ਦੀ ਸੋਚ ਉੱਚੀ ਹੋਵੇ, ਉਹ ਹਮੇਸ਼ਾ ਹੀ ਉੱਚੇ ਜਾਂਦੇ ਹੈਗੇ ਨੇ।
ਬੜੀ ਉੱਚੀ।
ਇਹ ਅੰਤਰਜੋਤ ਸਿੰਘ ਆ, ਇਹ ਪਲੱਸ 1 ਚ ਪੜ੍ਹਦਾ ਆ। ਤੇ ਇੱਧਰ ਨੇ ਭੈਣ ਜੀ ਹੋਰੀ ਇੰਡੀਆ ਤੋਂ ਆਏ ਹੋਏ ਨੇ ਤੇ ਇਹਨਾਂ ਦਾ ਸੁਭਾਅ ਬਹੁਤ ਵਧੀਆ ਹੈ, ਮਿਲਣਸਾਰ ਏ।
ਅਸੀਂ ਹੁਣ ਤੁਹਾਨੂੰ ਵੀਰ ਜੀ ਨਾਲ ਮਿਲਾਵਾਂਗੇ।
ਤੇ ਵਾਹਿਗੁਰੂ ਕਰੇ ਵੀ ਏਦਾਂ ਹੀ ਮਿਲਵਰਤਨ ਰਵੇ। ਬਲਵਿੰਦਰ ਕੌਰ, ਇਹਨਾਂ ਦਾ ਸੁਭਾਅ ਵੀ ਬਹੁਤ ਅੱਛਾ ਸੁਭਾਅ ਹੈ। ਹੋਰ?
ਰੱਬ ਸਮਾਨ ਦੀ ਏ।
ਇਹਨਾਂ ਦੀ ਵੀਡੀਓ ਬੁੱਕੇ ਲਿਆਂਦੇ ਸੀ ਇਹਨਾਂ ਨੇ, ਬਹੁਤ ਵਧੀਆ।
ਮਦਰ ਡੇ ਬਹੁਤ ਵਧੀਆ ਮਨਾਇਆ ਗਿਆ।
ਬਸ।
ਤੁਸੀਂ ਬੈਠ ਜਾਓ ਅੰਦਰ।
ਬੈਠੇ ਹੋ ਤੁਸੀਂ, ਨਾਲ ਮਿਹਨਤ ਤੁਹਾਡਾ ਹੀ ਹੋਣਾ ਹੈ।
ਕੋਈ ਨਾ।
ਆਹ ਤੁਹਾਡੇ ਚਾਰਾਂ ਦੀ ਆ ਜਾਓ।
ਅੰਤਰਜੋਤ, ਅੰਤਰਜੋਤ ਕੋਲ।
ਇਹ ਦੇਖੋ ਜੀ, ਸਟ੍ਰਾਬੇਰੀ।
ਚੱਲ ਸੋਚਾ।
ਨਹੀਂ ਡੈਡੀ, ਉਹ ਉੱਪਰ ਸਨੈਪਚੈਟ ਬਣਾਈ ਹੈ।
ਸਟ੍ਰਾਬੇਰੀ ਉੱਤੇ ਬਣਾਇਆ।
ਕਰੀਮ।
ਉੱਤੇ ਕਰੀਮ ਲਾਈ ਹੋਈ, ਬਹੁਤ ਵਧੀਆ ਹੁੰਦੇ ਨੇ।
ਹਾਂਜੀ। ਚਲੋ ਬਸ ਕੱਟ ਲਿਆ ਜੀ, ਖਾ ਲਾਂਗੇ। ਬਹੁਤ ਵਧੀਆ ਰਿਹਾ।
Happy Mother's Day.
Happy Mother's Day. India ਵਾਲੀਆਂ ਬੈਠੀਆਂ ਮਾਵਾਂ ਨੂੰ ਵੀ ਹੈਪੀ
ਪਰ ਮੈਂ ਇੱਕ ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗਾ ਵੀ ਮਦਰ ਡੇ ਇੱਕ ਦਿਨ ਨਹੀਂ, 365 ਦਿਨ ਹੀ ਮਦਰ ਦੇ ਹੁੰਦੇ ਨੇ। ਆਪੋ ਆਪਣੇ ਬੱਚੇ ਆਪੋ ਆਪਣੇ ਮਾਵਾਂ ਦੇ ਨਾਲ ਪਿਆਰ ਕਰਨ, ਸਨੇਹ ਕਰਨ। ਜਿਨ੍ਹਾਂ ਦੇ ਕੋਲ ਮਾਵਾਂ ਨੇ, ਉਹਨਾਂ ਦੇ ਘਰਾਂ 'ਚ ਸਵਰਗ ਏ। ਤੇ ਮਾਵਾਂ ਪੰਜਾਬੀ ਤੇ ਪੰਜਾਬ ਦੀ ਕਹਾਵਤ ਏ, ਠੰਡੀਆਂ ਛਾਵਾਂ।
ਹਾਂਜੀ।
ਹਨਾ ਜੀ? ਤੇ ਇਸ ਕਰਕੇ ਮਾਂ ਨੂੰ ਮਹਾਰਾਜ ਜੀ ਨੇ ਬਹੁਤ ਵੱਡਾ ਦਰਜਾ ਦਿੱਤਾ ਹੈ। ਤੇ ਸਾਰੇ ਬੱਚਿਆਂ ਨੂੰ ਮੇਰਾ ਇਹ ਮੈਸੇਜ ਹੈ ਕਿ ਤੁਸੀਂ ਆਪੋ ਆਪਣੀਆਂ ਮਾਵਾਂ ਨਾਲ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਉਹਨਾਂ ਨਾਲ ਸਨੇਹ ਕਰਿਆ ਕਰੋ, ਸਭ ਤੋਂ ਜ਼ਿਆਦਾ ਉਹਨਾਂ ਨਾਲ ਪਿਆਰ ਕਰੋ ਔਰ ਆਪਣੇ ਮਾਤਾ ਪਿਤਾ ਦੇ ਆਖੇ ਲੱਗਿਆ ਕਰੋ। ਓਕੇ ਜੀ, ਸਾਰਿਆਂ ਦਾ ਧੰਨਵਾਦ ਜੀ।
ਓਕੇ, ਵਾਹਿਗੁਰੂ ਜੀ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਉਹ ਦੀ ਸੌਸ ਰੈਂਚ।
ਪਹਿਲਾਂ ਜੀ ਮਦਰਸ ਡੇ ਦਾ ਕੇਕ ਖਾ ਲਿਆ, ਹੁਣ ਆ ਗਈ ਪੀਜ਼ੇ ਦੀ ਵਾਰੀ।
ਆ ਖੋਲੇ।
ਤੇ ਵੀਰ ਜੀ ਹੁਣੀ ਲੈ ਕੇ ਆਏ ਨੇ।
ਆਜਾ ਗੁੱਲੂ।
ਗੁੱਲੂ ਆਜਾ ਪੁੱਤ।
ਇੱਕ ਸਲਾਈਸ ਤੇ ਖਾਣਾ।
ਪੀਜ਼ਾ ਖਾਓ, ਪੀਜ਼ਾ। ਵਧੀਆ ਲੱਗਦਾ ਪੁੱਤ ਪੀਜ਼ਾ? ਹੈਂ?
ਇੰਨਾ ਵਧੀਆ ਲੱਗਦਾ।
ਖਾਓ, ਠੰਡਾ ਹੋ ਜਾਣਾ ਭੈਣ ਜੀ।
ਹਾਂਜੀ, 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 ਲੈਣੀ।
ਨੈਪਕਿਨ ਲੈ ਲਓ।
ਉਹ ਦੂਜੀ ਨਹੀਂ ਲੈਣੀ ਅੱਜ ਤੇ?
ਹੈਂ?
ਕਾਲੇ ਜਿਹੇ ਨਹੀਂ ਖਾਣੇ।
ਮੈਨੂੰ ਦੇ ਲਾ ਦੇ। ਇਹ ਓਲੇ ਵਧੀਆ ਹੁੰਦੇ ਨੇ। ਮੈਡਮ, ਪੀਜ਼ਾ ਠੰਡਾ ਹੋ ਜਾਣਾ। ਤੁਸੀਂ ਵੀ ਆ ਜਾਓ।
ਹਾਂਜੀ।
ਪੀਜ਼ਾ ਠੰਡਾ ਹੋ ਜਾਣਾ। ਤੁਸੀਂ ਪਾ ਲਿਆ। ਹਾਂ।
ਆਂਦੇ ਚਮਚ ਕਿਉਂ ਭਰੇ ਹੁੰਦੇ?
ਕੀ ਚੀਜ਼ ਹੈ ਇਹ ਬਲੈਕ, ਗੁੰਨੂ?
ਲਾਲ ਮਿਰਚ।
ਇਹ ਲਾਲ ਮਿਰਚ ਹੁੰਦੀ ਹੈ।
ਅੱਛਾ, ਤਾਂ ਹੀ ਗੁੰਨੂ ਤਾਂ ਉਤਾਰਨ ਲੱਗੀ ਪਈ ਹੈ ਦੋਏ ਹੱਥਾਂ ਨਾਲ।
ਨਹੀਂ, ਲਾਲ ਮਿਰਚ ਹੈਗੀ ਤੇ ਬਲੈਕ ਹੋ ਗਈ।
ਕਿਹੜੇ?
ਬਲੈਕ।
ਕਾਲੇ ਕਾਲੇ।
ਓਲੇ ਹੁੰਦੇ, ਇਹ ਖਾਣ ਵਾਲੇ ਹੁੰਦੇ ਪੁੱਤ।
ਮੈਨੂੰ ਪਸੰਦ ਨਹੀਂ।
ਕਿਉਂ, ਇਹਨਾਂ ਨੂੰ ਕੀ ਹੈ?
ਇਹਨਾਂ ਦੇ ਕੰਮ ਨੇ ਅਲੱਗ ਅਲੱਗ।
ਆ ਜਾਓ ਭੈਣ ਜੀ, ਤੁਸੀਂ ਵੀ ਆ ਜਾਓ।
ਹਾਂਜੀ, ਹਾਂਜੀ।
ਖਾਓ।
ਜਿਹੜੇ ਦੇਖਦੇ ਨੇ ਸਾਰਿਆਂ ਦਾ ਜੀ ਕਰਨ ਲੱਗ ਜਾਂਦਾ ਵੀਡੀਓ।
ਸਾਰੇ ਇੰਜੋਏ ਕਰਿਆ ਕਰੋ, ਖਾਇਆ ਕਰੋ।
ਹਾਂ।
ਇਹ ਤੇ ਸਭ ਤੋਂ ਜ਼ਿਆਦਾ ਪੀਜ਼ਾ ਹੀ ਚੱਲਦਾ।
Pizza Amico.
Veg.
ਅਮੀਕੋ ਪੀਜ਼ਾ। ਆਪੋ ਆਪਣੀ ਪਸੰਦ।
ਚਲੋ ਠੀਕ ਹੈ ਜੀ, ਤੇ ਫਿਰ ਅਗਲੀ ਵੀਡੀਓ 'ਚ ਮਿਲਾਂਗੇ। ਗੁਰੂ ਮਹਾਰਾਜ ਸਭ ਦਾ ਭਲਾ ਕਰਨ, ਸਾਰਿਆਂ ਨੂੰ ਤੰਦਰੁਸਤੀਆਂ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੰਡਾ ਹੋ ਜਾਣਾ।